ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਤੋਂ 2 ਦਿਨ ਹੋ ਗਏ ਜੀ ਵਲੌਗ ਨਹੀਂ ਬਣਿਆ, ਕਿਉਂਕਿ ਆਪਣੇ ਘਰ ਦੇ ਵਿੱਚ ਕੰਮ ਜ਼ਿਆਦਾ ਸੀਗਾ ਜੀ। ਤੇ ਕੱਲ੍ਹ ਆਪਣੇ ਵੱਢਦੇ ਸੀਗੇ ਸਰ੍ਹੋਂ ਤੇ ਹੈਗੇ ਸੀ ਛੇ ਸੱਤ ਜਾਣੇ ਕੰਮ ਵਾਲੇ, ਤੇ ਤਾਂ ਕਰਕੇ ਜੀ ਕੰਮ ਧੰਦੇ 'ਚ ਵੀਡੀਓ ਬਣੀ ਹੋਈ ਨਹੀਂ ਗੀ। ਤੇ ਰੋਟੀ ਪਾਣੀ ਬਣਾਇਆ ਪਹਿਲਾਂ ਸਵੇਰ ਦਾ, ਫਿਰ ਦੁਪਹਿਰ ਦਾ, ਫਿਰ ਆਥਣ ਦਾ ਜੀ। ਆਥਣ ਦਾ ਵੀ ਪਾਣੀ ਧਾਣੀ ਵੀ ਨਹੀਂ ਲੋਟ ਆਉਂਦਾ ਗਾ ਸਾਰਾ ਦਿਨ, ਸਾਰਾ ਦਿਨ ਹੀ ਨਹੀਂ ਜੀ ਕੰਮ ਧੰਦਾ ਲੋਟ ਆਉਂਦਾ ਗਾ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਅੱਜ ਜੀ ਮੌਸਮ ਬਹੁਤ ਖਰਾਬ ਆ। ਪਹਿਲਾਂ ਤਾਂ ਸਵੇਰ ਦੀ ਬਹੁਤ ਤੇਜ਼ ਹਨੇਰੀ ਚੱਲ ਰਹੀ ਹੈਗੀ ਤੇ ਫੇਰ ਵਿੱਚ ਦੀ ਮੀਂਹ ਦੀ ਕਿਣਮਣ ਕਾਣੀ ਜੀ ਹੋਣ ਲੱਗ ਗਈ ਤੇ ਹਲੇ ਵੀ ਹਨੇਰੀ ਟਿਕੀ ਨਹੀਂ ਜੀ। ਹੁਣ 2-2:30 ਦਾ ਟਾਈਮ ਆਗਾ ਤੇ ਹੁਣ ਆਪਾਂ ਸਬਜ਼ੀ ਕੱਟਣ ਦੀ ਤਿਆਰੀ ਕਰਦੇ ਹਾਂ ਜੀ। ਤੇ ਕੱਲ੍ਹ ਦਵਿੰਦਰ ਜੋਤ ਹੋਣੀ ਕੋਟਦੁੰਨੇ ਤੋਂ ਤੇਲ ਲੈਣ ਗਏ ਸੀਗੇ ਤੇ ਉਧਰੋਂ ਆਉਂਦੇ ਆਉਂਦੇ ਉੱਥੇ ਕੱਦੂ ਲਿਆਏ। ਨਹਿਰ ਤੇ ਆਪਣੇ ਕੱਦੂ ਵੇਚਦੇ ਹੈਗੇ, ਵਧੀਆ ਤਾਜ਼ੇ ਉਤਰਦੇ ਹੈਗੇ, ਉੱਥੇ ਬੇਲਾਂ ਲੱਗੀਆਂ ਹੋਈਆਂ, ਉੱਥੋਂ ਕੱਦੂ ਲਿਆਏ ਆਉਂਦੇ ਆਉਂਦੇ। ਤੇ ਆਪਾਂ ਬਣਾਵਾਂਗੇ ਕੱਦੂ ਦੀ ਸਬਜ਼ੀ। ਆਪਾਂ ਬਣਾਵਾਂਗੇ ਦੁੱਧ ਪਾ ਕੇ ਬਣਾਵਾਂਗੇ ਜੀ, ਸੁੱਕੀ ਸਬਜ਼ੀ ਨਹੀਂ ਬਣਾਉਂਦੇ ਗੇ। ਤਾਂ ਆਪਾਂ ਸਬਜ਼ੀ ਦੀ ਤਿਆਰੀ ਕਰਕੇ ਰੱਖ ਲਾਂਗੇ ਤੇ ਸ਼ਾਮ ਨੂੰ 4:30 ਵਜੇ ਬਣਾ ਲਾਂਗੇ ਸਬਜ਼ੀ। ਕੱਲ੍ਹ ਸਰ੍ਹੋਂ ਵੱਢਣ ਵਾਲੇ ਕਾਫੀ ਜਾਣੇ ਸੀਗੇ, ਛੇ ਸੱਤ ਜਾਣੇ। ਤੇ ਸਰ੍ਹੋਂ ਵੱਢਣ ਤੋਂ ਬਾਅਦ ਕੁਛ ਟਾਈਮ ਵਿਹਲੇ ਹੋਏ ਸੀਗੇ, ਜਦੋਂ ਕੰਮ ਨਿਬੜ ਗਿਆ ਸੀਗਾ ਸਰ੍ਹੋਂ ਦਾ, ਫਿਰ ਸਬਜ਼ੀ ਗੁੱਡਣ ਲੱਗ ਗਏ ਜੀ। ਸਬਜ਼ੀ ਗੁੱਡ ਕੇ ਵਧੀਆ ਤਿਆਰ ਕਰਤੀ ਇਹਨੂੰ, ਹੁਣ ਪਾਣੀ ਲਾਉਣ ਵਾਲਾ ਰਹਿ ਗਿਆ। ਸਬਜ਼ੀ ਗੁੱਡ ਕੇ ਪੂਰੀ ਵਧੀਆ ਬਣਾ। ਇੱਧਰ ਆਪਣਾ ਬਾਜਰਾ ਵੀ ਵਧੀਆ ਹੋਇਆ ਪਿਆ ਹੈਗਾ। ਇਹ ਵੀ ਕੱਚਾ ਕੱਚਾ ਵੱਢ ਕੇ ਮੈਸਾਂ ਨੂੰ ਪਾਇਆ ਕਰਾਂਗੇ ਹੁਣ। ਇਹਦਾ ਤਾਂ ਵੱਢਣ ਵਾਲੀ ਹੋਇਆ ਪਿਆ ਹੁਣ। ਇਹਦੀ ਵਾਢ ਵੀ ਸ਼ੁਰੂ ਕਰ ਲੈ ਹੁਣ ਵੱਢਣ ਨੂੰ। ਐਤਕੀਂ ਆਪਣੀ ਬੇਰੀ ਨੂੰ ਬੇਰ ਨਹੀਂ ਲੱਗੇ, ਹਨਾ? ਅੱਗੇ ਬਾਬੇ ਦੀ ਸਮਾਧ ਤੇ ਬੇਰੀ ਹੈ ਜੀ ਸਾਡੇ ਇੱਥੇ, ਬਹੁਤ ਬੇਰ ਲੱਗਦੇ ਸੀਗੇ, ਪੇਂਡੂ ਬੇਰ, ਬਹੁਤ ਮਿੱਠੇ ਬੇਰ ਲੱਗਦੇ ਸੀਗੇ। ਹੁਣ ਪਤਾ ਨਹੀਂ ਕਿਉਂ ਪਾਣੀ ਪੈਣ ਕਰਕੇ, ਇੱਥੇ ਪਾਣੀ ਲੱਗਦਾ ਰਹਿੰਦਾ ਬਾਜਰੇ ਨੂੰ ਜਾਂ ਇੱਧਰ ਆਪਣੇ ਖੇਤਾਂ ਬੰਨੀ, ਤੇ ਹੁਣ ਇਹਦੇ ਬੇਰ ਜਮੀ ਨਹੀਂ ਲੱਗਦੇ। ਜਿਹੜੇ ਸੀਗੇ ਉਹ ਵੀ ਸਾਰੇ ਝੜ ਝੁੜ ਗਏ ਕੱਚੇ ਹੀ। ਪਹਿਲਾਂ ਬਹੁਤ ਭਾਰੀ ਬੇਰੀ ਹੁੰਦੀ ਸੀਗੀ ਇਹ, ਹੁਣ ਤਾਂ ਛੋਟੀ ਜਿਹੀ ਰਹਿ ਗਈ। ਆਹ ਆਪਾਂ ਨਾਸਪਤੀ ਦਾ ਬੂਟਾ ਲਵਾਇਆ ਸੀਗਾ ਜੀ, ਇਹ ਪਤਾ ਨਹੀਂ ਤਾਂ ਹਨੇਰੀ ਨਾਲ ਟੁੱਟ ਕੇ ਡਿੱਗ ਗਿਆ, ਪਤਾ ਨਹੀਂ ਕਿਸੇ ਜਵਾਕ ਨੇ ਤੋੜਤਾ ਜੀ। ਦੇਖੋ, ਇੱਥੋਂ ਟੁੱਟ ਗਿਆ, ਪਤਾ ਨਹੀਂ ਹੁਣ ਹਰਾ ਹੋਊਗਾ, ਪਤਾ ਨਹੀਂ ਨਾ, ਕੱਲੀ ਜੜ ਜਿਹੀ ਰਹਿ ਗਈ। ਉਹ ਬੂਟੇ ਤਾਂ ਸਾਰੇ ਚੱਲ ਪਏ। ਤੇ ਆਹ ਦੇਖੋ ਜੀ, ਇੱਥੇ ਵੀ ਫਲ ਲੱਗਣ ਲੱਗ ਗਏ। ਆੜੂ ਆ ਦੇਖੋ ਜੀ। ਕਹਿੰਦਾ ਵੀ ਜੇ ਨਾ ਆੜੂ ਲੱਗੇ ਨਾ, ਮੈਂ ਦੁਬਾਰੇ ਪੱਟ ਕੇ ਹੋਰ ਬੂਟਾ ਲਾ ਦੂੰਗਾ। ਕਿੰਨੇ ਸੋਹਣੇ ਲੱਗਦੇ ਆੜੂ ਲੱਗੇ ਵੇ, ਛੋਟਾ ਜਿਹਾ ਬੂਟਾ ਹੈਗਾ ਨਾਲੇ। ਆ ਦੇਖੀ, ਐਨੇ ਵਧੀਆ ਫੁੱਲ ਜਿਹੇ ਚੱਕ ਦੇ। ਹੁਣ ਤਾਂ ਸਾਰੀ ਚੀਜ਼ਾਂ ਚੱਲਣਗੀਆਂ ਹਰੀਆਂ। ਆ ਵੀ ਨਿੰਬੂ ਚੱਲ ਪਿਆ ਜੀ ਆਪਣਾ। ਗਰੰਟੀ ਦਿੱਤੀ ਸੀਗੀ ਐ ਤਾਂ ਉਹਨਾਂ ਨੇ। ਦੇਖ ਕੇ ਵੀ ਗਿਆ ਉਹ, ਦੋ ਤਿੰਨ ਵਾਰੀ ਦੇਖ ਗਿਆ ਜਦ ਦੇਖੋ ਤਾਂ ਕੁਛ ਦਵਾਈ ਵੀ ਪਾ ਕੇ ਗਿਆ, ਪਤਾ ਨਹੀਂ ਕੀ ਪਾ ਕੇ ਗਿਆ। ਖੇਤਾਂ 'ਚ ਆ ਕੇ ਜੀ ਬਹੁਤ ਲੱਗਦਾ ਜੀ, ਠੰਡੀ ਠੰਡੀ ਹਵਾ ਚੱਲਦੀ ਹੈ ਜੀ। ਸਵੇਰ ਵੇਲੇ ਤਾਂ ਬਹੁਤ ਔਖਾ ਕਰਦੀ ਹੈ ਹਨੇਰੀ ਜੀ, ਬਾਹਲੀ ਜ਼ਿਆਦਾ। ਜਿੰਨਾ ਝਾੜੂ ਪੋਚਾ ਕਰ ਦਿਆਂਗੇ ਉਨੇ ਜ਼ਿਆਦਾ ਦੁੱਗਣੇ ਖਿਲਾਰ ਦਿੰਦੀ ਹੈਗੀ ਹੱਥਾਂ ਨੂੰ। ਆਪਣੇ ਜੀ ਕਣਕ ਦੇ ਵਿਚਾਲੇ ਸਪੈਦੇ ਲਾਏ ਵੇ ਸੀਗੇ, ਸਪੈਦੇ ਆਪਣੇ ਵਿਕ ਗਏ ਵਧੀਆ ਰੇਟ ਨਾਲ। ਕੱਲ੍ਹ ਆਪਾਂ ਸੌਦਾ ਕਰ ਲਿਆ ਸੀਗਾ ਸਪੈਦਿਆਂ ਦਾ ਨਾਲ ਹੀ। ਤੇ ਸਪੈਦੇ ਹੁਣ ਆਪਣੀ ਕਣਕ ਨੂੰ ਥੋੜ੍ਹਾ ਨੁਕਸਾਨ ਪਹੁੰਚਾਉਂਦੇ ਸੀਗੇ ਜੀ। ਤੇ ਫਿਰ ਇਹ ਕਣਕ ਵੱਢੀ ਤੋਂ ਬਾਅਦ ਸਪੈਦੇ ਪੱਟ ਕੇ ਲੈ ਕੇ ਜਾਣਗੇ। ਤੇ ਸਪੈਦੇ ਆਪਣੇ ਵਧੀਆ ਰੇਟ ਨਾਲ ਵਿਕ ਗਏ। ਤੇ ਫਿਰ ਆਪਾਂ ਉਦੋਂ ਬਾਅਦ ਦੇ ਵਿੱਚ ਜਦੋਂ ਫਸਲ ਵੱਢ ਲਈ ਆਪਾਂ ਕਣਕ ਦੀ, ਤੇ ਉਦੋਂ ਬਾਅਦ 'ਚ ਆਪਾਂ ਸਪੈਦੇ ਤੁਹਾਨੂੰ ਲਿਆ ਕੇ ਫਿਰ ਲਾਉਂਦੇ ਵੀ ਦਿਖਾਵਾਂਗੇ ਜੀ। ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾਏ ਸੀਗੇ ਜੀ ਸਰ੍ਹੋਂ ਵੱਢਦੇ, ਤੇ ਹੁਣ ਆਪਾਂ ਸਰ੍ਹੋਂ ਵੱਢ ਕੇ ਇੰਨਾ ਥਾਂ ਆਪਣਾ ਹੋ ਗਿਆ ਵਿਹਲਾ। ਹੁਣ ਆਪਾਂ ਇਹਨੂੰ ਵਾਹ ਕੇ ਤੇ ਫਿਰ ਆਪਾਂ ਇਹਦੇ ਵਿੱਚ ਵਾਹ ਕੇ ਤਿਆਰ ਕਰ ਲਾਂਗੇ ਵਾਹਣ, ਫਿਰ ਬੀਜਾਂਗੇ ਆਪਾਂ ਇਹਦੇ ਵਿੱਚ ਮੱਕੀ ਜੀ, ਅਚਾਰ ਪਾਉਣ ਵਾਸਤੇ ਮੈਸਾਂ ਨੂੰ। ਕਣਕਾਂ ਜੀ ਆਪਣੀਆਂ ਵਧੀਆ ਸੁਨਹਿਰੀ ਹੋਣ ਲੱਗ ਗਈਆਂ ਤੇ ਪ੍ਰਮਾਤਮਾ ਸੁੱਖ ਰੱਖੇ ਵੀ ਮੀਂਹ ਹਨੇਰੀ ਤੋਂ ਤੇ ਬਚਤ ਰੱਖੇ। ਐਤਕੀ ਫਲ ਵੀ ਚੰਗਾ ਲੱਗਦਾ ਹੈਗਾ ਫਸਲਾਂ ਦਾ ਤੇ ਵਧੀਆ ਮਹਾਰਾਜ ਸੁੱਖ ਹੀ ਰੱਖੇ ਜੀ ਸਾਰਿਆਂ ਥਾਮੀ। ਤੇ ਹੁਣ ਲੱਗ ਜਾਣਗੇ ਮੈਨੂੰ ਲੱਗਦਾ 15 ਕੁ ਦਿਨਾਂ ਤੱਕ ਮਸ਼ੀਨਾਂ ਚੱਲਣ, ਹਨਾ ਜੋਤ? ਬਸ 15-20 ਦਿਨਾਂ ਤੱਕ ਸਾਰੇ ਲੋਕ ਲੱਗ ਜਾਣਗੇ ਤਕਰੀਬਨ ਵੱਢਣ ਕਣਕ, ਪਿੱਛੇ ਤੂੜੀ ਬਣਾਉਣ ਲੱਗ ਜਾਣਗੇ ਲੋਕ। ਮੈਂ ਬੈਠ ਕੇ ਜੀ ਕੱਦੂ ਦੀ ਸਬਜ਼ੀ ਕੱਟ ਲਈ, ਮੰਮੀ ਨੇ ਚਾਹ ਬਣਾ ਲਈ, ਹੁਣ ਆਪਾਂ ਸਾਰੇ ਜਣੇ ਬੈਠ ਕੇ ਚਾਹ ਪੀਂਦੇ ਹੈਗੇ। ਤੇ ਨੀਤੂ ਬਿਨਾਂ ਤਾਂ ਜਮੀ ਨੀ ਰੌਣਕ, ਕੱਲ੍ਹ ਨੂੰ ਆਉਣਗੀਆਂ ਦੋਨੇ ਜਾਣੀਆਂ, ਨੀਤੂ ਤੇ ਪ੍ਰਭਜੋਤ, ਫਿਰ ਲੱਗਣਗੀਆਂ ਰੌਣਕਾਂ। 5-4 ਦਿਨ ਲਾ ਜੂਗੀ ਪ੍ਰਭਜੋਤ, ਜਿੰਨੇ ਦਿਨ ਜੀ ਲੱਗਿਆ ਉਹਦਾ। ਹੁਣ ਤਾਂ ਸਕੂਲ ਵੀ ਲਾਤੀ ਤੇ ਸਕੂਲ ਫਿਰ ਮੰਮੀ ਕਹਿੰਦੀ ਚੱਲ 2 ਦਿਨ ਮਿਲ ਆਉਣ ਦੇ ਇਹਨੂੰ, ਵੀ ਫਿਰ ਜਾਣ ਲੱਗ ਜੂਗੀ। ਹਾਲੇ ਤਾਂ ਕਲਾਸਾਂ ਮਤਲਬ ਕਿ ਲੱਗਣ ਨਹੀਂ ਲੱਗੀਆਂ।
ਉਹਦਾ ਚਾਅ ਚੜਿਆ ਹੋਊਗਾ ਵੀ।
ਹਾਂ, ਹੋਰ ਚਾਅ ਚੜਿਆ ਪਿਆ।
ਕੱਲ ਨੂੰ ਜਾਵਾਂਗੇ, ਉਹਨੂੰ ਕਰਦੀ ਹੋਊਗੀ ਨੀਤੂ ਨੂੰ, ਨੀਤੂ ਆਪਾਂ ਕੱਲ ਨੂੰ ਜਾਵਾਂਗੇ ਦੀਦੀ ਕੋਲੇ, ਨਮਨੇ ਕੋਲੇ।
ਨਾਲੇ ਜੀ ਆਪਣੇ ਇੱਥੇ ਮਾਈਆਂ ਰਾਣੀਆਂ ਦਾ ਮੱਥਾ ਟੇਕਦਾ ਆਪਣੇ ਪਹਿਲੇ ਦਿਨ ਤੋਂ ਹੀ। ਤੇ ਮੈਂ ਹਾਂ ਐਤਵਾਰ ਦਾ ਮੰਮੀ ਮੱਥਾ ਟੇਕੂਗਾ।
ਅੱਜ ਵਾਰ ਹੈ?
ਹਾਂ।
ਕੱਲ ਨੂੰ 1 ਤਰੀਕ ਆ?
ਨਾ, ਕੱਲ ਨੂੰ 31 ਤਰੀਕ ਹੈ ਨਾ ਜੋਤ? ਅੱਜ 30 ਤਰੀਕ।
ਪਰਸੋਂ ਨੂੰ 1 ਦੀ ਆ ਲੈ ਲਈ।
3 ਦਿਨ ਲੱਗੂਗੀ?
ਹਾਂ।
ਠੀਕ ਹੈ।
ਦੂਰੋਂ ਦੂਰੋਂ ਆਉਣਗੇ, ਖੜਦੀ ਨਹੀਂ, ਭਰਦੀ ਤਾਂ ਬਥੇਰੀ ਆ, ਕੋਈ ਲੋਕ ਖੜਦਾ ਨਹੀਂ ਮੱਥਾ ਟੇਕ।
ਮਤਲਬ ਕਿ ਮਾਈਆਂ ਰਾਣੀਆਂ ਦੇ ਜੀ ਮੇਲਾ ਤਾਂ ਪੂਰਾ ਫੁੱਲ ਭਰਦਾ ਹੈਗਾ ਤੇ ਇੱਥੇ ਪਹਿਲੇ ਦਿਨ ਤੋਂ ਹੀ ਮੇਲੇ ਨੂੰ ਤਾਂ ਮੇਲੇ ਹੀ ਕਹਿ ਕੇ ਕਹਿੰਦੇ ਆ ਕਿ ਇੱਥੇ ਸਾਰੇ ਪਿੰਡ ਦੇ ਸਾਡੇ ਵੀ ਮੇਲੇ ਲੱਗੂ ਆਪਣੇ ਪਿੰਡ, ਤੇ ਇਕੱਠ ਬਹੁਤ ਹੁੰਦਾ ਹੈਗਾ। ਮੇਲੇ ਕਾਹਤੋਂ ਕਹਿੰਦੇ ਮੰਮੀ ਫਿਰ?
ਮੇਲੇ ਆਇਆ ਮੱਥਾ ਟੇਕ ਟੇਕ ਸਾਰੇ ਲਵੇ ਵਾਲੇ ਵੀ ਪਿੰਡ ਆਉਂਦੇ, ਕੋਈ ਖੜਦਾ ਨਹੀਂ, ਮੇਲੀ ਤਾਂ ਕਹਿੰਦੇ ਨੇ।
ਅੱਛਾ।
ਊਂ ਤਾਂ ਇੱਥੋਂ ਕਹਿੰਦੇ ਕਲਾਣੇ ਦੀ ਮਿੱਟੀ ਵੀ ਇੱਥੋਂ ਗਈ ਹੈ।
ਕਾਲੇ
ਫਿਰ ਹਾਂ, ਤੇ ਫਿਰ ਬਾਅਦ ਚ ਕਾਲੇ ਕਾਲੀ ਮਿੱਟੀ ਵੀ ਇੱਥੋਂ ਹੀ ਗਈ ਹੈ, ਫਿਰ ਉੱਥੇ ਮਾਈਆਂ ਰਾਣੀ ਦੀ ਜਗ੍ਹਾ ਬਣੀ ਵੀ ਸਾਰੀਆਂ ਦੇ ਉਤਰੀ ਹੈ ਇਹ, ਤਾਂ ਹੀ ਮੱਥਾ ਬਹੁਤ ਟਿਕਦਾ। ਮੇਲੇ ਵੀ ਪਹਿਲੇ ਦਿਨ ਤੋਂ ਕਹਿੰਦੇ ਨੇ।
ਆਪਾਂ ਸੀ ਜੀ ਆਪਣੇ ਝਾੜ ਕੇ ਰੱਖ ਲਏ ਤੇ ਮਿਸਤਰੀ ਕਹਿੰਦਾ ਵੀ ਮੈਂ ਇੱਕ ਦੋ ਦਿਨਾਂ ਦੇ ਇਹਦੀ ਸਰਵਿਸ ਕਰਕੇ ਜਾਊਂਗਾ ਆਂਟੀ, ਵੀ ਉਹ ਆਪਣੇ ਉੱਧਰਲੇ ਕਮਰੇ 'ਚ ਲੱਗੇ ਹੋਏ ਸੀ ਤੇ ਉੱਪਰੋਂ ਆਪਾਂ ਢੱਕਤੇ ਸੀਗੇ ਉਹ ਪੱਖੇ ਜਿਹੇ, ਉਹ ਵੀ ਆਪਾਂ ਖੋਲ੍ਹ ਕੇ ਰੱਖਤੇ ਵੀ ਜਦੋਂ ਵੀ ਉਹਦਾ ਟਾਈਮ ਲੱਗਿਆ ਆਥਣ ਸਵੇਰ ਸਰਵਿਸ ਕਰ ਦੂਗਾ। ਫਿਰ ਜੀ ਲਾਈਟ ਦੇ ਕੱਟ ਲੱਗਣ ਲੱਗ ਜਾਣਗੇ, ਨਾਲੇ ਫਿਰ ਮਿਸਤਰੀ ਦਾ ਵੀ ਨਹੀਂ ਟਾਈਮ ਲੱਗਦਾ ਹੈਗਾ। ਜੇ ਲਾਈਟ ਹੋਊ ਤਾਂ ਸਰਵਿਸ ਹੋਊਗੀ, ਨਹੀਂ ਵੀ ਹੁੰਦੀ ਨਹੀਂ ਸਰਵਿਸ। ਲਾਈਟ ਦੇ ਹੁੰਦੇ ਹੁੰਦੇ ਉਹ ਤਾਂ ਵੀ ਆਪਾਂ ਕਰ ਦਿਆਂਗੇ, ਵੀ ਪਹਿਲੇ ਕਰਾ ਕੇ ਰੱਖ ਲਾਂਗੇ। ਹੁਣ ਤਾਂ ਤੁਸੀਂ ਕਹੋਗੇ ਵੀ ਤੁਸੀਂ ਇੰਨਾ ਜਲਦੀ ਸਰਵਿਸ ਕਿਉਂ ਕਰਾਈ ਹੈਗੀ। ਸਰਵਿਸ ਕਰਾ ਕੇ ਇਹਨਾਂ ਨੂੰ ਆਪਾਂ ਢੱਕ ਮਾਰ ਕੇ ਰੱਖ ਲਾਂਗੇ, ਜਦੋਂ ਬਸ ਗਰਮੀ ਪੈਣ ਲੱਗੀ ਆਪਾਂ ਉਦੋਂ ਚਲਾ ਲਾਂਗੇ। ਅਸੀਂ ਜੀ ਕਣਕ ਵਾਲੇ ਢੋਲ ਕਰ ਲਏ ਵਿਹਲੇ ਤੇ ਦੋ ਗੱਟੇ, ਤਿੰਨ ਗੱਟੇ ਤਾਂ ਆਪਾਂ ਕਣਕ ਰੱਖ ਲਈ ਆਪਾਂ ਆਟਾ ਪਿਹਾਉਣ ਵਾਸਤੇ ਜੀ। ਚਲੋ ਫਿਰ ਉਦੋਂ ਨੂੰ ਖਾਂਦੇ ਖਾਂਦੇ ਵੀ ਨਵੀਂ ਕਣਕ ਵਧੀਆ ਆ ਜੂਗੀ। ਤੇ ਕਹਿੰਦੇ ਵੀ ਨਵੀਂ ਕਣਕ ਜੇ ਛੇਤੀ ਪਿਹਾ ਲਈਏ ਤਾਂ ਦਰਦ ਹੋਣ ਲੱਗ ਜਾਂਦਾ ਹੈਗਾ। ਇਸ ਲਈ ਆਪਾਂ ਪੁਰਾਣੀ ਕਣਕ ਦੀ ਤਿੰਨ ਚਾਰ ਗੱਟੇ ਭਰ ਕੇ ਰੱਖ ਲਏ ਕਣਕ ਦੇ। ਬਾਕੀ ਜਿਹੜੀ ਕਣਕ ਬਚਦੀ ਸੀਗੀ ਉਹਦਾ ਆਪਾਂ ਦਾਣਾ ਦਲਾ ਕੇ ਸਾਰਾ ਰੱਖ ਲਿਆ। ਬਾਕੀ ਢੋਲ ਵਿਹਲੇ ਕਰਕੇ ਧੁੱਪੇ ਸੁਕਾ ਕੇ ਰੱਖ ਤੇ। ਮੈਸਾਂ ਦੀ ਬਿਮਾਰੀ ਜੀ ਬਹੁਤ ਚੱਲੀ ਵੀ ਸੀਗੀ ਤੇ ਆਪਣੀ ਮੈਂਸ ਵੀ ਬਿਮਾਰ ਹੋ ਗਈ ਸੀਗੀ ਤੇ ਇਹਦੇ ਤਾਂ ਫਿਰ ਟੀਕੇ ਟੂਕੇ ਤੁਰਤ ਤੇ ਲਵਾਉਣ ਕਰਕੇ ਵਧੀਆ ਠੀਕ ਹੋ ਗਈ। ਹੁਣ ਕੱਖ ਘੱਟ ਖਾਂਦੀ ਹੈਗੀ। ਤੇ ਅੱਜ ਦਾ ਵਲੌਗ ਇੰਨਾ ਹੀ ਜੀ, ਕੱਲ੍ਹ ਨੂੰ ਮਿਲਾਂਗੇ ਕੋਈ ਨਵੇਂ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ।